ਕਹਿੰਦਾ ਕਿ ਅਸੀਂ ਇੱਥੇ ਪੰਪੜੇ ਕੋਲ ਬੈਟਰੀ ਸੇ ਸੜਕਵਲੀ ਦੇਖਣੇ ਸੀ ਜਾਣੀ ਕਿ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੂ ਆ ਕੇ ਇਹਨਾਂ ਨੇ ਕਿ ਮੇਰੇ ਖਿਆਲ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ ਰਫ਼ਤਾਰ ਤੇਜੀ 100 ਦੇ ਲੱਗੇ ਸੀ ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ ਇਹ ਕਹਿ ਸਕਦੇ ਆਪਾਂ ਤੋਂ ਲੇਡੀ ਸੀ ਹਾਂਜੀ ਤੇ ਤਿੰਨ ਏਜੰਟਸ ਲੇਡਿਸ ਦੀ ਇੱਕ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਹੈ ਫਰੰਟ ਤੇ ਹਾਂਜੀ ਉਹ ਮੇਰੇ ਹਸਾਬ ਨਾਲ ਉਹਦੇ ਸੀਰੀਅਸ ਹੈ ਜਿਆਦਾ ਉਹਦੇ ਬਚਨ ਦੇ ਡਰਾਈਵਰ ਡਰਾਈਵਰ ਠੀਕ ਹੀ ਡਰਾਈਵਰ ਠੀਕ ਹੀ ਸੀਗਾ ਹਾਂਜੀ ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ ਲੇਕਿਨ ਜਿਹੜਾ ਜੈਂਟਸ ਬੈਠਾ ਏ ਹੋਰ ਪਿੱਛੇ ਉਹਦੇ ਵੀ ਸੱਟਾਂ ਬਹੁਤ ਜ਼ਿਆਦਾ ਦੋ ਬੰਦਿਆਂ ਦੀ ਹਾਲਤ ਬਹੁਤ ਨਾਜ਼ੁਕ ਦਾ ਸਕਦੇ ਆ ਇੱਕ ਲੇਡੀ ਸੀ ਉਹ ਇੱਕ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ ਤੇ ਹਿੰਦਰੀ ਤਾਂ ਤੁਹਾਨੂੰ ਖੜਾ ਕਰਾਇਆ ਫਿਰ ਦੌੜ ਕੇ ਆਏ ਆ ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ ਠੀਕ ਹੈ 15 16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ ਜਿੰਨ ਨਾਜ਼ੁਕ ਹਾਲਤਾ ਉਹਨਾਂ ਦੀ ਉਹਦੀ ਕ੍ਰ ਤੋ ਚਾਰ ਏਜੰਸੀ ਆ ਵੇਖੋ ਸ਼ੀਸ਼ੇ ਨੱਥੇ ਲੱਗੇ ਆ ਬਾਰੀ ਬੰਨੀ ਰਾੜਾਣਾ ਫਿਰ ਉਹਨਾਂ ਨੂੰ ਕੱਢਿਆ ਕੋਈ ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਦੇ ਮੌਜੂਦ ਨਹੀਂ ਪਰ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਆਸਾ ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ ਥੋੜੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਸਾ ਉਹਦੇ ਕਰਕੇ ਇੱਕ ਗੰਨਿਆਂ ਵਾਲੀ ਟਰਾਲੀ ਸੀ ਉਹਦੇ ਵਿੱਚ ਇੱਕ ਅਰਟਿਕਾ ਗੱਡੀ ਸੀਗੀ ਤੇ ਉਹ ਇਦੋਂ ਆ ਰਹੇ ਸੀ ਮਕੇਰੀਆਂ ਸਾਈਡ ਤੋਂ ਤੇ ਇਹ ਟਰਾਲੀ ਉਹ ਵੀ ਇਦੋਂ ਕੁਤਸਪੁਰ ਨੂੰ ਜਾ ਰਹੀ ਸ਼ਾਇਦ ਪੁਣਾੜ ਜਾ ਰਹੀ ਇਹ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਕਿ ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ ਉਹਦੇ ਵਿੱਚ ਟੋਟਲ 6 ਸਵਾਰੀਆਂ ਸੀ ਜਿਹਨਾਂ ਵਿੱਚ ਦੋ ਲੇਡੀਜ਼ ਹੀ ਚਾਰ ਜੰਗਲ ਸੀ ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਕਿੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸ ਫਰੀ ਹੈ ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਮਕੇਰੀਆਂ ਹਸਪਤਲ ਭੇਜਿਆ ਹੁਣ ਜਿਹੜਾ ਜਾ ਕੇ ਅਸੀਂ ਮਕੇਰੀਆਂ ਚੱਲੇ ਜਾ ਕੇ ਦੇਖਦੇ ਹਾਂ